ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਉੜੀ ਪੂਰਬੀ ਦੀਪਕੀ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੈ ਘਰ ਕੀਰਤ ਆਖੀਐ, ਕਰਤੇ ਕਾ ਹੋਏ ਵਿਚਾਰੋ। ਤੇ ਤੂੰ ਘਰ ਗਾਵ ਹੋ ਸੋਹਿਲਾ, ਸਿਵਰ ਹੋ ਸਿਰਜਣਹਾਰੋ। ਤੁਮ ਗਾਵ ਹੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਾਉ ਜੇ ਤੂੰ ਸੋਹਿਲੈ ਸਦਾ ਸੁਖ ਹੋਏ। ਰਹਾਉ। ਨਿਤ ਨਿਤ ਜੀਅੜੇ ਸਮਾਲੀਐ ਨੇ, ਦੇਖੈਗਾ ਦੇਵਨਹਾਰ। ਤੇਰੇ ਦਾਨੈ ਕੀਮਤ ਨਾ ਪਵੈ, ਤੇ ਸੁ ਦਾਤੇ ਕਵਣ ਸੁਮਾਰ। ਸੰਬਤ ਸਾਹਾ ਲਿਖਿਆ, ਮੇਲੇ ਕਰੇ ਪਾਵ ਹੋ ਤੇਲੋ। ਦੇਹੁ ਸੱਜਣ ਆਸੀਸੜੀਆ, ਜਿਉ ਹੋਵੈ ਸਾਹਿਬ ਸਿਉ ਮੇਲੋ। ਕਰੇ ਕਰੇ ਇਹੋ ਪਾਹੁਚਾ, ਸੱਦੜੇ ਨਿਤ ਪਵਨੇ। ਸੱਦਣ ਹਾਰਾ ਸਿਮਰੀਐ, ਨਾਨਕ ਸੇ ਦੇਹ ਆਵੰਨੇ। ਰਾਗ ਗਉੜੀ ਗੁਆਰੇਰੀ ਮਹੱਲਾ ਤੀਜਾ। ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਗੁਰ ਮਿਲਿਐ ਹਰਿ ਮੇਲਾ ਹੋਈ, ਆਪੇ ਮੇਲੇ ਮਿਲਾਵੈ ਸੋਈ। ਮੇਰਾ ਪ੍ਰਭੂ ਸਭ ਬਿਧ ਆਪੇ ਜਾਣੈ, ਹੁਕਮੇ ਮੇਲੇ ਸਬਦ ਪਛਾਣੈ। ਸਤਿਗੁਰ ਕੈ ਭਏ ਭ੍ਰਮ ਭਉ ਜਾਏ, ਭੈ ਰਾਚੈ ਸਚ ਰੰਗੇ ਸਮਾਏ। ਰਹਾਉ। ਗੁਰ ਮਿਲਿਐ ਹਰਿ ਮਨ ਵਸੈ ਸੁਭਾਏ। ਮੇਰਾ ਪ੍ਰਭੁ ਭਾਰਾ ਕੀਮਤ ਨਹੀਂ ਪਾਏ। ਸਬਦੇ ਸਾਲਾਹੈ ਅੰਤੁ ਨ ਪਾਰਾਵਾਰ। ਮੇਰਾ ਪ੍ਰਭੁ ਬਖਸੇ ਬਖਸਣਹਾਰ। ਗੁਰ ਮਿਲਿਐ ਸਭ ਮਤਿ ਬੁੱਧਿ ਹੋਏ। ਮਨ ਨਿਰਮਲ ਵਸੈ ਸਚ ਸੋਏ। ਸਾਚੇ ਵਸਿਐ ਸਾਚੀ ਸਭ ਕਾਰ। ਊਤਮ ਕਰਣੀ shabad ਵਿਚਾਰ। ਗੁਰ ਤੇ ਸਾਚੀ ਸੇਵਾ ਹੋਏ। ਗੁਰਮੁਖ ਨਾਮ ਪਛਾਣੈ ਕੋਇ। ਜੀਵੈ ਦਾਤਾ ਦੇਵਨਹਾਰ। ਨਾਨਕ ਹਰਿ ਨਾਮੇ ਲੱਗੈ ਪਿਆਰ। ਗਉੜੀ ਗੁਆਰੇਰੀ ਮਹੱਲਾ ਤੀਜਾ। ਗੁਰ ਤੇ ਗਿਆਨ ਪਾਏ ਜਨ ਕੋਇ। ਗੁਰ ਤੇ ਬੁਝੈ ਸਿਝੈ ਸੋਇ। ਗੁਰ ਤੇ ਸਹਜੁ ਸਾਚੁ ਵਿਚਾਰ। ਗੁਰ ਤੇ ਪਾਏ ਮੁਕਤੇ ਦਵਾਰ। ਪੂਰੇ ਭਾਗੇ ਮਿਲੈ ਗੁਰ ਆਏ। ਸਾਚੈ ਸਹਜੇ ਸਾਚੇ ਸਮਾਏ। ਰਹਾਉ। ਗੁਰ ਮਿਲਿਐ ਤ੍ਰਿਸ਼ਨਾ ਅਗਨ ਬੁਝਾਏ।
ਗੁਰ ਤੇ ਸਾਂਤ ਵਸੈ ਮਨ ਆਏ। ਗੁਰ ਤੇ ਪਵਿੱਤ ਪਾਵਨ ਸੋਚੇ ਹੋਏ। ਗੁਰ ਤੇ ਸਬਦ ਮਿਲਾਵਾ ਹੋਏ। ਬਾਝੁ ਗੁਰੂ ਸਭ ਭਰਮ ਭੁਲਾਈ। ਬਿਨੁ ਨਾਵੈ ਬਹੁਤਾ ਦੁਖ ਪਾਈ। ਗੁਰਮੁਖ ਹੋਵੈ ਸੋ ਨਾਮ ਧਿਆਈ। ਦਰਸ਼ਨ ਸੱਚੈ ਸੱਚੀ ਪਤਿ ਹੋਈ। ਕਿਸਨੋ ਕਹੀਐ ਦਾਤਾ ਏਕੂ ਸੋਈ। ਕਿਰਪਾ ਕਰੇ ਸਬਦ ਮਿਲਾਵਾ ਹੋਈ। ਮੇਲੇ ਪ੍ਰੀਤਮ ਸਾਚੇ ਗੁਣ ਗਾਵਾ। ਨਾਨਕ ਸਾਚੇ ਸਾਚੇ ਸਮਾਵਾ। ਗਉੜੀ ਗੁਆਰੇਰੀ ਮਹੱਲਾ ਤੀਜਾ। ਸੋ ਥਾਉ ਸਾਚੁ ਮਨੁ ਨਿਰਮਲ ਹੋਏ। ਸਚ ਨਿਵਾਸ ਕਰੇ ਸਚੁ ਸੋਏ। ਸੱਚੀ ਬਾਣੀ ਜੁਗ ਚਾਰੇ ਜਾਪੈ। ਸਭ ਕਿਛੁ ਸਾਚਾ ਆਪੇ ਆਪੈ। ਕਰਮ ਹੋਵੈ ਸਤ ਸੰਗ ਮਿਲਾਏ। ਹਰਿ ਗੁਣ ਗਾਵੈ ਬੈਸੇ ਸੋ ਥਾਏ। ਰਹਾਉ। ਜਲਉ ਇਹ ਜਿਹਵਾ ਦੂਜੈ ਭਾਏ। ਹਰਿ ਰਸ ਨ ਚਾਖੈ ਫੀਕਾ ਆਲਾਏ। ਬਿਨੁ ਬੁਝੇ ਤਨੁ ਮਨੁ ਫੀਕਾ ਹੋਏ। ਬਿਨੁ ਨਾਵੈ ਦੁਖੀਆ ਚੱਲਿਆ ਰੋਏ। ਰਸਨਾ ਹਰਿ ਰਸ ਚਾਖਿਆ ਸਹਜ ਸੁਭਾਏ। ਗੁਰ ਕਿਰਪਾ ਤੇ ਸਚ ਸਮਾਏ।
ਸਾਚੇ ਰਾਤੀ ਗੁਰ ਸ਼ਬਦ ਵਿਚਾਰ, ਅੰਮ੍ਰਿਤ ਪੀਵੈ ਨਿਰਮਲ ਧਾਰ। ਨਾਮੇ ਸਮਾਵੈ ਜੋ ਭਾਡਾ ਹੋਏ, ਊਂਧੈ ਭਾਂਡੈ ਟਿਕੈ ਨ ਕੋਇ। ਗੁਰ ਸਬਦੀ ਮਾਨੇ ਨਾਮੇ ਨਿਵਾਸ, ਨਾਨਕ ਸੱਚ ਭਾਂਡਾ ਜਿਸੁ ਸ਼ਬਦ ਪਿਆਸ। ਗਉੜੀ ਗੁਆਰੇਰੀ ਮਹੱਲਾ ਤੀਜਾ। ਏਕੇ ਗਾਵਤ ਰਹੇ ਮਾਨੇ ਸਾਧੂ ਨ ਪਾਏ, ਹਉਮੈ ਵਿੱਚ ਗਾਵ ਬਿਰਥਾ ਜਾਏ। ਗਾਵਣੇ ਗਾਵ ਜਿਨ ਨਾਮ ਪਿਆਰ, ਸਾਚੀ ਬਾਣੀ ਸ਼ਬਦ ਵਿਚਾਰ। ਗਾਵਤ ਰਹੈ ਜੇ ਸਤਿਗੁਰ ਭਾਵੈ, ਮਾਨੋ ਤਨੁ ਰਾਤਾ ਨਾਮੇ ਸੁਹਾਵੈ। ਰਹਾਉ। ਇਕ ਗਾਵ ਇਕ ਭਗਤ ਕਰੇ ਨਾਮ ਨ ਪਾਵ ਬਿਨੁ ਅਸਨੇਹ। ਸੱਚੀ ਭਗਤ ਗੁਰ ਸ਼ਬਦ ਪਿਆਰੇ, ਆਪਣਾ ਪਿਰ ਰਾਖਿਆ ਸਦਾ ਉਰ ਧਾਰੇ। ਭਗਤ ਕਰੇ ਮੂਰਖ ਆਪ ਜਣਾਵ ਨਚ ਨਚ ਟੱਪ ਬਹੁਤ ਦੁਖ ਪਾਵ। ਨਚਿਐ ਟੱਪਿਐ ਭਗਤ ਨ ਹੋਏ, ਸਬਦੇ ਮਰੈ ਭਗਤ ਪਾਏ ਜਾਨੁ ਸੋਏ। ਭਗਤ ਵਛਲੁ ਭਗਤ ਕਰਾਏ ਸੋਏ, ਸੱਚੀ ਭਗਤ ਵਿੱਚ ਹੋ ਆਪ ਖੋਏ। ਮੇਰਾ ਪ੍ਰਭੂ ਸਾਚਾ ਸਭ ਬਿਧ ਜਾਣੈ, ਨਾਨਕ ਬਖਸੇ ਨਾਮ ਪਛਾਣੈ। ਗਉੜੀ ਗੁਆਰੇਰੀ ਮਹੱਲਾ ਤੀਜਾ। ਮਾਨੋ ਮਾਰੇ ਧਾਤੁ ਮਰ ਜਾਏ, ਬਿਨ ਮੂਏ ਕੈਸੇ ਹਰਿ ਪਾਏ। ਮਾਨੋ ਮਰੈ ਦਾਰੂ ਜਾਣੈ ਕੋਇ, ਮਾਨੋ ਸਬਦੇ ਮਰੈ ਬੁਝੈ ਜਾਨੁ ਸੋਏ। ਜਿਸਨੂੰ ਬਖਸੇ ਦੇ ਵਡਿਆਈ, ਗੁਰ ਪ੍ਰਸਾਦਿ ਹਰਿ ਵਸੈ ਮਨ ਆਈ। ਰਹਾਉ। ਗੁਰਮੁਖ ਕਰਨੀ ਕਾਰ ਕਮਾਵੈ, ਤਾ ਏਸੁ ਮਨ ਕੀ ਸੋਝੀ ਪਾਵੈ। ਮਾਨੋ ਮੈਂ ਮਾਤੁ ਮੈਗਲੁ ਮਿਕਦਾਰਾ, ਗੁਰ ਅੰਕ ਸੁਮਾਰੇ ਜੀਵਾਲਣ ਹਾਰਾ। ਮਾਨੋ ਅਸਾਧੁ ਸਾਧੈ ਜਾਨੁ ਕੋਇ, ਅਚਰ ਚਰੈ ਤਾ ਨਿਰਮਲ ਹੋਏ। ਗੁਰਮੁਖੀ ਇਹੋ ਮਨੁ ਲਿਆ ਸਵਾਰੇ, ਹਉਮੈ ਵਿੱਚ ਹੋ ਤਜੇ ਵਿਕਾਰ। ਜੋ ਤੁਰ ਰਾਖਿਆਂ ਨੂੰ ਮੇਲੇ ਮਿਲਾਏ, ਕਦੇ ਨ ਵਿਛੜ ਹੈ ਸਬਦੇ ਸਮਾਏ। ਆਪਣੀ ਕਲਾ ਆਪੇ ਹੀ ਜਾਣੈ, ਨਾਨਕ ਗੁਰਮੁਖੇ ਨਾਮ ਪਛਾਣੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।